ਸਾਡੇ ਲਈ ਬੜੇ ਮਾਣ ਵਾਲੀ ਗੱਲ ਆ ਕਿ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਜਿਨ੍ਹਾਂ ਨੇ ਜੂਨ ਉੱਨੀ ਸੌ ਚੁਰਾਸੀ ਦੇ ਵਿੱਚ ਭਾਰਤੀ ਫੌਜਾਂ ਨੂੰ ਟੱਕਰ ਦੇ ਕੇ ਤੇ ਚਮਕੌਰ ਦੀ ਗੜੀ ਵਾਲਾ ਸ਼ਾਨਾ ਮਤਾ ਇਤਿਹਾਸ ਦੁਹਰਾਇਆ ਸੀ, ਉਹਨਾਂ ਨੇ ਹਿੰਦ ਸਾਮਰਾਜ ਨੂੰ ਸਿਧਾਂਤਕ ਚੁਣੌਤੀ ਵੀ ਦਿੱਤੀ ਹੈ ਤੇ ਹਥਿਆਰਬੰਦ ਟੱਕਰ ਵੀ ਦਿੱਤੀ ਹੈ।
ਹੂੰ ਜੀ ਜੀ ਹੂੰ
ਤੇ ਅੱਜ ਵੇਖੋ ਕਿ ਉੱਨੀ ਸੌ ਚੁਰਾਸੀ ਦਾ ਘੱਲੂਘਾਰਾ ਵਾਪਰਿਆ ਤੇ ਦੋ ਹਜ਼ਾਰ ਪੱਚੀ ਆ ਗਿਆ, ਪਰ ਅੱਜ ਵੀ ਜਿਹੜੇ ਪੰਥ ਦੋਖੀ ਲੋਕ ਆ, ਉਹਨਾਂ ਦੀਆਂ ਅੱਜ ਵੀ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੀਆਂ ਤਸਵੀਰਾਂ ਵੇਖ ਕੇ ਚੀਕਾਂ ਪੈ ਰਹੀਆਂ ਆ।
ਹੂੰ ਜੀ
ਇਹ ਬੜੇ ਮਾਣ ਵਾਲੀ ਗੱਲ ਆ। ਉਹ ਸੰਤ ਕਿੰਨੇ ਮਹਾਨ ਹੋਣਗੇ ਕਿ ਜਿਹੜੇ ਪੰਥ ਦੇ ਦੁਸ਼ਮਣ ਆ, ਉਹ ਉਹਨਾਂ ਦੀਆਂ ਤਸਵੀਰਾਂ ਤੋਂ ਡਰੀ ਜਾ ਰਹੇ ਆ। ਤੇ ਜਦੋਂ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਖੁਦ ਮੰਜੀ ਸਾਹਿਬ ਗਰਜਦੇ ਹੋਣਗੇ, ਤੁਸੀਂ ਦੇਖੋ ਕਿ ਉਸ ਸਮੇਂ ਦਿੱਲੀ ਦਰਬਾਰ ਦਾ ਕੀ ਹਾਲ ਹੁੰਦਾ ਹੋਵੇਗਾ।
ਹੂੰ
ਸੰਤ ਭਿੰਡਰਾਂ ਵਾਲਿਆ ਤੇਰੀ ਤਸਵੀਰ ਨੇ, ਸੰਤ ਭਿੰਡਰਾਂ ਵਾਲਿਆਂ ਦੀ ਤਸਵੀਰ ਨੇ ਪੂਰਾ ਹਿੰਦੁਸਤਾਨ ਹਿਲਾ ਦਿੱਤਾ। ਕਹਿੰਦੇ ਸਨ ਜੋ ਤੈਨੂੰ ਅੱਤਵਾਦੀ, ਲੂਣ ਉਹਨਾਂ ਦੇ ਜ਼ਖਮਾਂ ਤੇ ਪਾ ਦਿੱਤਾ। ਉੱਠਣ ਰਾਤਾਂ ਨੂੰ ਉਹ ਡਰ ਡਰ ਕੇ, ਐਸਾ ਤੀਰ ਲਿਸ਼ਕਾਰਾ ਪਾ ਦਿੱਤਾ। ਆ ਮੋਦੀ ਭਾਜਪਾ ਵਰਗੀਆਂ ਦੇ ਹੋਰ ਵੀ ਚੀਕਾਂ ਪੈਣਗੀਆਂ ਜਦੋਂ ਸਿੰਘਾਂ ਨੇ ਖਾਲਿਸਤਾਨ ਦਾ ਝੰਡਾ ਝੁਲਾ ਦਿੱਤਾ, ਜਦੋਂ ਖਾਲਿਸਤਾਨ ਬਣਾ ਦਿੱਤਾ।